ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਛ ਢਹਿੰਦਾ, ਇੱਕ ਕਿਸੇ ਦਾ ਦਿਲ ਨਾ ਦੁਖਾਈਂ, ਰੱਬ ਦਿਲਾਂ ਵਿੱਚ ਰਹਿੰਦਾ।
ਜੇਕਰ ਘਰ 'ਚ ਇੱਕ ਬੰਦਾ ਬਿਮਾਰ ਹੋਵੇ ਤੇ ਕਹਿੰਦੇ ਵੀ ਘਰ ਦੇ ਭਾਂਡੇ ਤੱਕ ਵੇਚ ਜਾਂਦੇ ਨੇ, ਪਰ ਅਸੀਂ ਦੇਖਿਆ ਇਸ ਘਰ 'ਚ ਤਿੰਨ ਤਿੰਨ ਮਰੀਜ਼ ਨੇ ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਘਰ ਦੇ ਹਾਲਾਤ ਕੀ ਹੋਣਗੇ।
ਵੀਡੀਓ ਬਈਆਂ ਨੇ ਵੇਖ ਲਈ, ਵੀਡੀਓ ਥੱਲੇ ਵਾਹਿਗੁਰੂ ਵਾਹਿਗੁਰੂ ਵੀ ਬੜਿਆਂ ਨੇ ਲਿਖ ਲਿਆ, ਪਰ ਮਦਦ ਵਾਸਤੇ ਇੱਕੋ ਦਾ ਫੋਨ ਆਇਆ, ਉਹ ਵੀ ਕੋਈ ਹਜੇ ਰੁਪਈਆ ਨਹੀਂ ਕਿਸੇ ਨੇ ਭੇਜਿਆ। ਇੰਨੀ ਵੀਡੀਓ ਚੱਲਣ ਦੇ ਬਾਵਜੂਦ ਵੀ ਮਦਦ ਨਾ ਹੋਵੇ ਬਾਈ, ਜਿਹਨੂੰ ਲੋੜ ਹੈਗੀ ਨਾ ਦਸ ਹਜ਼ਾਰ ਦੀ, ਉਹਦੇ ਖਾਤੇ ਪੰਜ ਪੰਜ ਕਰੋੜ ਰੁਪਈਆ ਵੀ ਆਉਂਦਾ ਵੇਖਿਆ ਵਾ। ਇੱਕ ਪਰਿਵਾਰ ਦੇ ਘਰ ਚਾਰ ਜੀ ਨੇ, ਚਾਰਾਂ ਚੋਂ ਤਿੰਨ ਮਰੀਜ਼ ਨੇ, ਇੱਕ ਮੰਜੇ ਤੇ ਪਿਆ, ਇੱਕ ਦੋ ਜਿਹੜੇ ਮਾਨਸਿਕ ਰੋਗੀ ਨੇ, ਡਿਪਰੈਸ਼ਨ ਦਾ ਸ਼ਿਕਾਰ, ਇੱਕ ਕੰਧ ਨਾਲ ਟੱਕਰਾਂ ਮਾਰੀ ਜਾਂਦਾ ਸਾਰੀ ਦਿਹਾੜੀ, ਕੁਛ ਨਹੀਂ ਉਹਨੂੰ ਬਾਈ ਸੁੱਧ ਬੁੱਧ ਨਹੀਂ ਆ, ਭੈਣ ਡਿਪਰੈਸ਼ਨ ਦਾ ਸ਼ਿਕਾਰ ਆ।
ਪਤਾ ਹੀ ਨਹੀਂ ਕਿ ਇਹ ਸਾਡੇ ਨਾਲ ਮਤਲਬ ਇਸ ਤਰ੍ਹਾਂ ਵੀਡੀਓ ਬਣਨਗੀਆਂ, ਵੀਡੀਓ ਦੇ ਰਾਹੀਂ ਕੋਈ ਨਾ ਕੋਈ ਸਾਡੀ ਮਦਦ ਕਰੂਗਾ ਆਣ ਕੇ। ਸਾਨੂੰ ਨਹੀਂ ਚਿੱਤ ਚੇਤਾ ਨਹੀਂ ਕੋਈ ਇਹੋ ਜਿਹਾ। ਚਲੋ ਪ੍ਰਭੂ ਉਹਨੂੰ ਜ਼ਿਆਦਾ ਹੋਰ ਦੇਵੇ, ਮਾਲਕ ਉਹਨੂੰ ਹੋਰ ਵਧਾਵੇ। ਜਿਹੜੀ ਬੱਚੀ ਨੇ ਇਸ ਤਰ੍ਹਾਂ ਦਸਵੰਧ ਨਾਲ ਸਾਡੀ ਹੈਲਪ ਕੀਤੀ, ਉਹਨੂੰ ਰੱਬ ਬੱਚੀ ਨੂੰ ਹੋਰ ਪ੍ਰਭੂ ਉਹਨੂੰ ਮਤਲਬ ਉਹਦੀ ਹੈਲਪ ਕਰੇ।
ਫਿਰ ਬਾਈ ਇਹ ਵੀਡੀਓ ਪਾਉਣ ਦਾ ਕੀ ਫਾਇਦਾ ਬਾਈ? ਆਪਾਂ ਸਿਰਫ ਫੋਕੀ ਟਰੋਲਿੰਗ ਕਰਨ ਵਾਸਤੇ ਵੀਡੀਓ ਦੀ ਨਾ ਅਠਾਰਾਂ ਪਲੱਸ ਲਿਖਿਆ ਹੋਵੇ, ਉਹ ਆਪਾਂ ਸ਼ੇਅਰ ਛੇਤੀ ਕਰਦੇ ਹਾਂ। ਇੱਕ ਚੰਗਿਆਈ ਦੀ ਵੀਡੀਓ ਸ਼ੇਅਰ ਕਰਕੇ ਵੇਖਿਓ, ਇਹ ਵੀ ਸੇਵਾ ਵਾ।
ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਉਸ ਘਰ ਦੀਆਂ, ਜਿਸ ਘਰ ਦੀ ਸੋਸ਼ਲ ਮੀਡੀਆ ਸਾਡੇ ਚੈਨਲਾਂ ਤੇ ਵੀਡੀਓ ਪਾਈ ਗਈ ਸੀ ਅਤੇ ਉਸ ਤੋਂ ਬਾਅਦ ਸਮਾਜ ਸੇਵੀ ਕਹਿ ਲਈਏ ਇੱਕ ਸੰਸਥਾ ਚਲਾਉਂਦੇ ਨੇ, ਇੱਕ ਜਰੀਆ ਟੀਮ ਦੇ ਜਿਹੜੇ ਕਿ ਮੈਂਬਰ ਨੇ ਨਵਦੀਪ ਬਾਈ, ਉਸ ਪਰਿਵਾਰ ਦੀ ਸਾਰ ਲੈਣ ਵਾਸਤੇ ਆਏ ਨੇ। ਅਕਸਰ ਮੈਡੀਕਲ ਸਹਾਇਤਾ, ਅ, ਦਵਾਈਆਂ ਦੀ ਸਹਾਇਤਾ ਅ, ਨਵਦੀਪ ਬਾਈ ਕਰਦੇ ਨੇ ਤੇ ਅੱਜ ਦਵਾਈਆਂ ਦੇ ਪਿੱਛੇ ਲੰਗਰ ਵੀ ਲਗਾਇਆ ਗਿਆ ਸੀ ਇਹਨਾਂ ਵੱਲੋਂ ਤੇ ਅੱਜ ਇਸ ਪਰਿਵਾਰ ਦੀ ਮਾਤਾ ਦੀ ਸਾਰ ਲੈਣ ਵਾਸਤੇ ਨੇ ਨਵਦੀਪ ਬਾਈ ਨਾਲ ਗੱਲਬਾਤ ਕਰਾਂਗੇ। ਨਵਦੀਪ ਬਾਈ, ਅ, ਕੀ ਹਾਲਾਤ ਨੇ ਪਰਿਵਾਰ ਦੇ? ਜਿਸ ਤਰ੍ਹਾਂ ਦਾ ਵੀਡੀਓ ਦਿਖਾਇਆ ਗਿਆ ਸੀ ਉਸੇ ਤਰ੍ਹਾਂ ਦੇ ਹਾਲਾਤ ਨੇ ਕਿ ਜਾਂ ਕੁਝ ਵੀਡੀਓ 'ਚ ਫਰਕ ਵਿਖਾਇਆ ਗਿਆ?
ਗਰੇਵਾਲ ਸਾਹਿਬ, ਪਹਿਲਾਂ ਤਾਂ ਤੁਹਾਡਾ Nirpakh Post ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਇੱਕ ਲਾਈਵ ਜਿਹੜਾ ਨਿਊਜ਼ ਚਲਾਈ ਸੀਗੀ ਕਿ ਵਾਕਈ ਪਰਿਵਾਰ ਦੇ ਹਾਲਾਤ ਬਹੁਤ ਜ਼ਿਆਦਾ ਨਿੰਦਣਯੋਗ ਨੇ, ਪਰ ਜਦੋਂ ਤੁਹਾਡੇ ਕੋਲ ਤੱਕ ਵੀਡੀਓ ਪਹੁੰਚੀ, ਅਸੀਂ ਸੰਪਰਕ ਕਰਕੇ ਇੰਨਾ ਕੁ ਤੱਕ ਪਹੁੰਚੇ ਹਾਂ। ਵਾਕਈ ਜੋ ਹਾਲ ਦਿਖਾਇਆ ਸੀਗਾ ਉਸ ਤੋਂ ਵੀ ਮਾੜੇ ਹਾਲਾਤ ਸੀਗੇ। ਇੱਕ ਪਰਿਵਾਰ ਦੇ ਘਰ ਚਾਰ ਜੀ ਨੇ, ਚਾਰਾਂ ਚੋਂ ਤਿੰਨ ਮਰੀਜ਼ ਨੇ, ਇੱਕ ਮੰਜੇ ਤੇ ਪਿਆ, ਇੱਕ ਦੋ ਜਿਹੜੇ ਮਾਨਸਿਕ ਰੋਗੀ ਨੇ, ਡਿਪਰੈਸ਼ਨ ਦਾ ਸ਼ਿਕਾਰ, ਇੱਕ ਕੰਧ ਨਾਲ ਟੱਕਰਾਂ ਮਾਰੀ ਜਾਂਦਾ ਸਾਰੀ ਦਿਹਾੜੀ, ਕੁਛ ਨਹੀਂ ਉਹਨੂੰ ਬਾਈ ਸੁੱਧ ਬੁੱਧ ਨਹੀਂ ਆ, ਤੁਰਦਾ ਫਿਰਦਾ, ਪਰ ਜਦੋਂ ਦੌਰੇ ਪੈਂਦੇ ਨੇ ਕੰਧਾਂ ਨਾਲ ਟੱਕਰਾਂ ਮਾਰੀ ਜਾਂਦਾ, ਭੈਣ ਡਿਪਰੈਸ਼ਨ ਦਾ ਸ਼ਿਕਾਰ ਆ।
ਪਰ ਕੀ ਕਹਿਣਾ ਚਾਹੋਗੇ? ਸਾਡੇ ਅਸੀਂ ਦੇਖਿਆ ਭੈਣ ਨਾਲ ਅਸੀਂ ਗੱਲਬਾਤ ਕੀਤੀ ਤੇ ਭੈਣ ਤੇ ਕਹਿਣਾ ਸੀ ਵੀ ਸ਼ਾਇਦ ਕਿਸੇ ਨੇ ਕੋਈ ਕੀਤਾ ਕਰਾਇਆ ਵਾ, ਬਾਬਿਆਂ ਚੱਕਰ ਕਹਿੰਦੀ ਬੜਾ ਉਜੜ ਗਈ ਆ ਤੇ ਇਲਾਜ ਕਰਾਉਣ ਜਿਹੜਾ ਇਲਾਜ ਨਹੀਂ ਹੋ ਸਕਿਆ ਪਰਿਵਾਰ ਦਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ? ਤੁਸੀਂ ਵੀ ਆ ਕੇ ਮਿਲੇ ਹੋ ਕਿ ਵਾਕਈ ਇਲਾਕੇ ਇਹਨਾਂ ਨੂੰ ਕੋਈ ਭੂਤ ਚੰਬੜਿਆ ਵਾ ਕਿ ਲੱਗਦਾ ਵਾਕਈ ਕੋਈ ਕੀਤਾ ਕਰਾਇਆ ਇਹਨਾਂ ਜ਼ੋਰ ਹੈਗਾ ਕਿ ਜਾਂ ਦਵਾਈ ਦੀ ਲੋੜ ਹੈ ਇਹਨਾਂ ਨੂੰ?
ਬਾਈ ਜੀ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਛ ਢਹਿੰਦਾ, ਇੱਕ ਕਿਸੇ ਦਾ ਦਿਲ ਨਾ ਦੁਖਾਈਂ, ਰੱਬ ਦਿਲਾਂ ਵਿੱਚ ਰਹਿੰਦਾ। ਰੱਬ ਕਿਤੇ ਨਹੀਂ ਬਾਈ, ਬੰਦੇ ਜਿੱਥੇ ਮਰਜ਼ੀ ਘੁੰਮ ਕੇ ਵੇਖ ਲਓ, ਰੱਬ ਬੰਦੇ ਦੇ ਇਨਸਾਨੀ ਜਾਮੇ 'ਚ ਹੀ ਆਇਆ ਵਾ, ਰੱਬ ਬੰਦੇ ਦੇ ਦਿਲ 'ਚ ਹੈ। ਇੱਕ ਉਹਨੂੰ ਜਿਹੜੀ ਖੁਸ਼ੀ ਮਿਲਦੀ ਬਾਈ ਜੀ, ਰੱਬ ਬੰਦੇ ਨੂੰ ਖੁਸ਼ ਕਰ ਲਓ ਨਾ, ਰੱਬ ਨੂੰ ਖੁਸ਼ ਕਰ ਲਾ, ਇੱਕੋ ਚੀਜ਼ ਆ। ਜਿੱਥੇ ਮਰਜ਼ੀ ਖੁਸ਼ੀ। ਜਿਹੜੇ ਪਰਿਵਾਰ ਦੇ ਮਰੀਜ਼ ਸੀਗੇ, ਤਿੰਨ ਮਰੀਜ਼ ਨੇ, ਤਿੰਨੇ ਮੰਜੇ ਤੇ ਪਏ ਨੇ, ਬੜਾ ਤਰਸਯੋਗ ਹਾਲਾਤ ਨੇ। ਇੱਕ ਰੱਬ ਦੇ ਬਣਾਏ ਧਰਤੀ ਦੇ ਉੱਤੇ ਗੁਰੂ ਜੇ ਗੁਰੂ ਸਾਹਿਬ ਦੀ ਧਰਤੀ ਵਸਾਈ ਧਰਤੀ ਦੇ ਉੱਤੇ ਅਸੀਂ ਖਲੋਤੇ ਹਾਂ। ਇੰਨੇ ਨਿੰਦਰਯੋਗ ਹਾਲਾਤ ਨੇ, ਬਹੁਤ ਹੀ ਜ਼ਿਆਦਾ ਤਰਸਯੋਗ ਨੇ।
ਪਰ ਗੱਲ ਕਰੀਏ ਨਵਦੀਪ ਜੀ, ਅਸੀਂ ਦੇਖਿਆ ਵੀ ਹਜੇ ਵੀ ਲੋਕ ਨੇ ਸਾਡੇ ਵੀ ਲੰਗਰ ਲਗਾਉਂਦੇ ਨੇ ਇੰਨਾ, ਚਲੋ ਲੰਗਰ ਲਗਾਉਣਾ ਵੀ ਚਾਹੀਦਾ ਵਾ, ਪਰ ਅਸੀਂ ਦੇਖਿਆ ਵੀ ਜਿੱਥੇ ਖਾਣ ਪੀਣ ਦਾ ਲੰਗਰ ਲੱਗਣਾ ਚਾਹੀਦਾ, ਦਵਾਈਆਂ ਦਾ ਲੰਗਰ ਬਹੁਤ ਜ਼ਰੂਰੀ ਆ। ਅਸੀਂ ਦੇਖਿਆ ਵੀ ਇਸ ਤਰ੍ਹਾਂ ਦੇ ਭੈਣ ਭਰਾ, ਇਸ ਤਰ੍ਹਾਂ ਦੇ ਧੀਆਂ ਪੁੱਤ ਦਵਾਈਆਂ ਖਾਣੋਂ ਰਹਿ ਜਾਂਦੇ ਨੇ, ਇਲਾਜ ਖਾਣੋਂ ਰਹਿ ਜਾਂਦੇ ਨੇ। ਕਿ ਲੱਗਦਾ ਵੀ ਸਾਡੀ ਸੰਸਥਾ ਨੂੰ ਅੱਗੇ ਆਉਣਾ ਚਾਹੀਦਾ, ਜਿੱਥੇ ਹਰ ਚੀਜ਼ ਦਾ ਲੰਗਰ ਲਾਉਂਦੇ ਨੇ, ਪੀਜ਼ੇ ਬਰਗਰ ਲੰਗਰ ਲਾਉਂਦੇ ਨੇ, ਤੇ ਦਵਾਈ ਦਾ ਲੰਗਰ ਜਿਹੜਾ ਪਹਿਲੇ ਦਾ ਲੱਗਣਾ ਚਾਹੀਦਾ, ਤਾਂ ਜੋ ਕਿ ਕੋਈ ਦਵਾਈ ਖਾਣੋਂ ਰਹਿ ਨਾ ਜਾਵੇ ਅਤੇ ਕਿਸੇ ਦਾ ਧੀ ਪੁੱਤ ਜਿਹੜਾ ਬਿਮਾਰ ਨਾ ਹੋਵੇ।
ਬਾਈ ਜੀ, ਸਿਰਫ ਲੰਗਰ ਚਾਹੀਦਾ ਸਿਰਫ ਦਾਲ ਫੁਲਕੇ ਦਾ, ਹੋਰ ਇਸ ਤੋਂ ਸਿਵਾਏ ਜੇ ਲਾਣਾ ਕਿਸੇ ਨੂੰ ਹੈਲਥ ਦਾ ਲੰਗਰ ਲਾ ਕੇ ਦੇਖਿਓ, ਦਵਾਈਆਂ ਦਾ ਲੰਗਰ ਲਾ, ਐਜੂਕੇਸ਼ਨ ਦਾ ਲੰਗਰ ਲਾ ਕੇ ਦੇਖੋ, ਜਿਹੜੀ ਮਨ ਨੂੰ ਖੁਸ਼ੀ ਮਿਲਦੀ ਨਾ ਬਾਈ। ਕਿਸੇ ਦੀ ਇੱਕ ਧੀ ਪੜ੍ਹਦੀ ਹੈ ਨਾ ਬਾਈ, ਇੱਕ ਘਰ ਨਹੀਂ ਪੜ੍ਹਦਾ, ਦੋ ਪਰਿਵਾਰ ਪੜ੍ਹਦੇ ਨੇ। ਜਿਹੜਾ ਪਰਿਵਾਰ ਇੱਕ ਚੰਗਾ ਹੋਊਗਾ, ਕਈਆਂ ਨੂੰ ਤੰਦਰੁਸਤ ਰੱਖੂਗਾ ਬਾਈ। ਜਿੱਦਾਂ ਵੀ ਆ ਹੈਲਥ ਤੇ ਐਜੂਕੇਸ਼ਨ ਦਾ ਲੰਗਰ ਲਾ ਕੇ ਵੇਖੋ, ਬਹੁਤ ਹੀ ਜ਼ਿਆਦਾ ਵਧੀਆ ਲੰਗਰ ਆ। ਦੂਜੇ ਰੱਜੇ ਨੂੰ ਰਜਾਓ, ਜਿੰਨਾ ਮਰਜ਼ੀ ਰਜਾ ਲਓ, ਪਰ ਇੱਕ ਇਸ ਬੰਨੇ ਵੀ ਆਪਣਾ ਜ਼ਰੂਰ ਧਿਆਨ ਦੇਣਾ ਚਾਹੀਦਾ, ਇੱਕ ਹੈਲਥ ਤੇ ਐਜੂਕੇਸ਼ਨ ਦਾ ਲੰਗਰ ਲਾਉਣਾ ਚਾਹੀਦਾ ਬਾਈ ਆਪਾਂ ਨੂੰ।
ਨਵਦੀਪ ਭਾਈ ਹਮੇਸ਼ਾ ਕਹਿੰਦਾ ਵੀ ਜੇਕਰ ਘਰ 'ਚ ਇੱਕ ਬੰਦਾ ਬਿਮਾਰ ਹੋਵੇ ਤੇ ਕਹਿੰਦੇ ਵੀ ਘਰ ਦੇ ਭਾਂਡੇ ਤੱਕ ਵੇਚ ਜਾਂਦੇ ਨੇ, ਪਰ ਅਸੀਂ ਦੇਖਿਆ ਇਸ ਘਰ 'ਚ ਤਿੰਨ ਤਿੰਨ ਮਰੀਜ਼ ਨੇ, ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਘਰ ਦੇ ਹਾਲਾਤ ਕੀ ਹੋਣਗੇ। ਕੀ ਲੱਗਦਾ ਪਰਿਵਾਰ ਵਿੱਚ ਰੋਟੀ ਰੋਟੀ ਜੋਗੇ ਚਾਰ ਪੈਸੇ ਵੀ ਕਿਤੇ ਆਉਂਦੇ ਹੋਣਗੇ?
ਬਾਈ ਜੀ, ਕਮਾਈ ਦਾ ਕੋਈ ਸਾਧਨ ਨਹੀਂ, ਇੱਕੋ ਮਾਤਾ ਹੀ ਘਰ ਦਾ ਕਮਾਉਂਦੇ, ਉਹਨੇ ਚਾਰ ਪੰਜ ਮਹੀਨੇ ਹੋ ਗਏ ਇੱਥੇ ਰੇਹੜੀ ਲਾਈ ਆ। ਰੇਹੜੀ ਲਾ ਕੇ ਘਰ ਦੇ ਸਾਰੇ ਟੱਬਰ ਦਾ ਜ਼ਰੀਆ ਦਾ ਗੁਜ਼ਾਰਾ ਕਰਦੇ। ਵੀਡੀਓ ਬਈਆਂ ਨੇ ਵੇਖ ਲਈ, ਵੀਡੀਓ ਥੱਲੇ ਵਾਹਿਗੁਰੂ ਵਾਹਿਗੁਰੂ ਵੀ ਬੜਿਆਂ ਨੇ ਲਿਖ ਲਿਆ, ਪਰ ਮਦਦ ਵਾਸਤੇ ਇੱਕੋ ਦਾ ਫੋਨ ਆਇਆ, ਉਹ ਵੀ ਕੋਈ ਹਜੇ ਰੁਪਈਆ ਨਹੀਂ ਕਿਸੇ ਨੇ ਭੇਜਿਆ। ਇੰਨੀ ਵੀਡੀਓ ਚੱਲਣ ਦੇ ਬਾਵਜੂਦ ਵੀ ਮਦਦ ਨਾ ਹੋਵੇ ਬਾਈ। ਜਿਹਨੂੰ ਲੋੜ ਹੈਗੀ ਨਾ ਦਸ ਹਜ਼ਾਰ ਦੀ, ਉਹਦੇ ਖਾਤੇ 'ਚ ਪੰਜ ਪੰਜ ਕਰੋੜ ਰੁਪਈਆ ਵੀ ਆਉਂਦਾ ਵੇਖਿਆ ਵਾ। ਅਸਲੀ ਪਰਿਵਾਰ ਨੂੰ ਲੋੜ ਹੈਗੀ ਪੰਜ ਸੱਤ ਦਸ ਹਜ਼ਾਰ ਦੀ, ਪੰਜ ਰੁਪਈਏ ਨਹੀਂ ਕਿਸੇ ਦੇ ਹਜੇ ਖਾਤੇ 'ਚ ਆਏ ਮਾਤਾ ਜੀ। ਫਿਰ ਬਾਈ ਇਹ ਵੀਡੀਓ ਪਾਉਣ ਦਾ ਕੀ ਫਾਇਦਾ ਬਾਈ? ਆਪਾਂ ਸਿਰਫ ਫੋਕੀ ਟਰੋਲਿੰਗ ਕਰਨ ਵਾਸਤੇ ਵੀਡੀਓ ਦੀ ਨਾ ਅਠਾਰਾਂ ਪਲੱਸ ਲਿਖਿਆ ਹੋਵੇ, ਉਹ ਆਪਾਂ ਸ਼ੇਅਰ ਛੇਤੀ ਕਰਦੇ ਹਾਂ। ਇੱਕ ਚੰਗਿਆਈ ਦੀ ਵੀਡੀਓ ਸ਼ੇਅਰ ਕਰਕੇ ਵੇਖਿਓ, ਇਹ ਵੀ ਸੇਵਾ ਵਾ, ਪਰਿਵਾਰ ਦੀ ਮਦਦ ਹੋਊਗੀ, ਤੁਹਾਡੀ ਵੀ ਸ਼ੇਅਰ। ਆਪਣਾ ਕੋਈ ਪਤਾ ਨਹੀਂ ਲੱਗਣਾ, ਟਾਈਮ ਨਹੀਂ ਲੱਗਣਾ, ਕੋਈ ਹਰਜ ਨਹੀਂ ਹੋਣਾ। ਸਿਰਫ ਆਪਾਂ ਸ਼ੇਅਰ ਦਾ ਬਟਨ ਆਪਣਾ ਵਾ ਤੇ ਪਰਿਵਾਰ ਦੀ ਮਦਦ ਹੋ ਜਾਏਗੀ। ਕਿਸੇ ਲੋੜਵੰਦ ਤੱਕ ਵੀਡੀਓ ਪਹੁੰਚਦੀ ਆ ਤਾਂ ਉਹ ਵੀ ਸਾਡੇ ਤੱਕ ਪਹੁੰਚ ਜਾਏਗਾ। ਜੇ ਕਿਸੇ N R I ਵੀਰ ਤੱਕ, ਡੋਨਰ ਵੀਰ ਤੱਕ ਵੀਡੀਓ ਪਹੁੰਚਦੀ ਆ, ਸਿੱਧਾ ਪਰਿਵਾਰ ਦੀ ਮਦਦ ਹੋਏਗੀ। ਇਸ ਤੋਂ ਵਧੀਆ ਪੁੰਨ ਕਮਾਉਣ ਦਾ ਤਰੀਕਾ ਕੋਈ ਵੀ ਨਹੀਂ ਗਾ ਬਾਈ ਆਪਣੇ ਕੋਲ।
ਤੇ ਨਵਦੀਪ ਭਾਈ, ਮੈਨੂੰ ਦੱਸੋ ਵੀ ਤੁਸੀਂ ਘਰੇ ਆਏ ਹੋ ਅੱਜ, ਕੀ ਹਾਲਾਤ ਕੀ ਦੇਖੇ ਨੇ ਵੀ ਵਾਕਈ ਬੱਚੇ ਜਿਹੜੇ ਨੇ ਇਹ ਠੀਕ ਹੋ ਸਕਦੇ ਨੇ ਦਵਾਈ ਨਾਲ, ਕਿ ਜਾਂ ਤੁਸੀਂ ਵੀ ਦੱਸ ਦਿਓ ਵੀ ਸ਼ਾਇਦ ਬਾਬਿਆਂ ਦੇ ਜਾਣ ਵਾਲੇ ਜਿਹੜੇ ਨੇ ਠੀਕ ਹੋ ਜਾਣਗੇ?
ਬਾਈ ਬਾਬੇ ਬਾਬੇ ਭੂਤ ਪ੍ਰੇਤਾਂ ਨੂੰ ਮੈਂ ਕੋਈ ਚੱਕਰ ਨਹੀਂ ਮੰਨਦਾ ਨਹੀਂ ਬਾਈ। ਇਹ ਕੋੜੀ ਸੇ ਤੇ ਆਪਣੇ ਮਨ ਦਾ ਵਹਿਮ ਹੈਗਾ ਵਾ। ਡਾਕਟਰ ਬਾਬੇ ਕੋਲ ਜਿੰਨਾ ਜਾਓਗੇ ਓਨਾ ਡਰਾਊਗਾ ਆਪ, ਉਹਨਾਂ ਕੋਲ ਕੁਛ ਨਹੀਂ ਹੈਗਾ, ਸਿਰਫ ਡਰਾਣਾ ਹੈਗਾ। ਜਿੰਨਾ ਡਰਾਈ ਜਾਣਗੇ ਓਨੇ ਹੀ ਪੈਸੇ ਵੱਧ ਖੱਟਾਂਗੇ। ਮਾਤਾ ਸਵਾ ਮਹੀਨੇ ਤੋਂ ਕਿਸੇ ਡੇਰਿਆਂ 'ਚ ਜਾ ਕੇ ਨਾ, ਉੱਥੇ ਜਾ ਕੇ ਬਾਬਿਆਂ ਅੱਗੇ ਪ੍ਰੇਰਾ ਕਰਦੇ ਜੇ ਆਪਣੇ ਪ੍ਰਾਰਥਨਾਵਾਂ ਕਰਦੀ ਰਹੀ ਹੈ ਕਿ ਸਾਡੀ ਬੱਚਾ ਸਹੀ ਕਰਾ ਦੇ ਬਈ। ਹਜੇ ਤੱਕ ਬੱਚਾ ਠੀਕ ਨਹੀਂ ਹੋ ਪਾਇਆ। ਜਿੰਨੇ ਪੈਸੇ ਉੱਥੇ ਲਾ ਚੁੱਕੇ ਨੇ, ਓਨੀ ਦਵਾਈਆਂ ਤੇ ਲਾਏ ਹੁੰਦੇ, ਇਸ ਟਾਈਮ ਬੱਚਾ ਵਿਆਹ ਵੀ ਹੋਇਆ ਹੋਣਾ ਤੇ ਬੱਚੇ ਵੀ ਹੋਏ ਹੋਣੇ ਸੀਗੇ। ਮਾਤਾ ਨੇ ਆਪਣੇ ਬਹਿ ਕੇ ਰੋਟੀ ਖਾਂਦੇ ਹੋਣਾ ਸੀ। ਇਸ ਟਾਈਮ ਕੰਮ ਕਰਦੀ ਵੀ ਆ, ਜਿਸ ਟਾਈਮ ਉਹਦੀ ਉਮਰ ਹੈਗੀ ਇਸ ਟਾਈਮ ਬਹਿ ਕੇ ਖਾਣ ਦੀ, ਇਸ ਉਮਰ 'ਚ ਉਹ ਕੰਮ ਕਰਦੀ ਵੀ ਬਈ। ਆਪਾਂ ਨੂੰ ਵੀ ਚਾਹੀਦਾ ਜ਼ਰੂਰ ਇਹੋ ਜਿਹੀ ਕਿ ਪੰਜਾਬੀ ਵੀਰਾਂ ਦਾ ਸਾਥ ਲੈਣੀ ਚਾਹੀਦੀ ਆ। ਮਾਤਾ ਦੀ ਬਿਲਕੁਲ ਨਾਲ ਦੀ ਰੇਹੜੀ ਮੈਂ ਵੇਖੀ, ਭਈਏ ਦੀ ਰੇਹੜੀ ਸੀਗੀ, ਉੱਥੇ ਗਾਹਕ ਖੜਦਾ ਵਾ। ਭਈਆਂ ਕੋ ਆਪਾਂ ਗੰਦ ਖਾਣਾ ਗਿੱਝੇ ਆ, ਇੱਕ ਪੰਜਾਬੀ ਵੀਰ ਸਾਡਾ ਕੰਮ ਕਰ ਰਿਹਾ, ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ ਵਾ ਕਿ ਜ਼ਰੂਰ ਇੱਕ ਪੰਜਾਬੀ ਵੀਰ ਨੇ ਮਿਹਨਤ ਆਪਣਾ ਜਿਵੇਂ ਸ਼ਰਮ ਲਾਹ ਕੇ ਵੀ ਮਜਬੂਰੀ ਵਾਸਤੇ ਸ਼ਰਮ ਲਾਈ ਉਹਨੇ, ਮਜਬੂਰੀ ਕਰਕੇ ਸ਼ਰਮ ਲਾਈ ਆ, ਆਪਣਾ ਸਾਥ ਦੇਣਾ ਸਾਡਾ ਫਰਜ਼ ਬਣਦਾ ਬਾਈ ਉਹਨਾਂ ਦਾ।
ਕੀ ਲੱਗਦਾ ਵੀ ਹੁਣ ਜਿਹੜੇ ਮਾਤਾ ਦੇ ਧੀਆਂ ਪੁੱਤ ਨੇ, ਇਹ ਠੀਕ ਹੋ ਜਾਣਗੇ ਦਵਾਈ ਦੇ ਨਾਲ? ਅਸੀਂ ਦੇਖਿਆ ਵੀ ਇਲਾਜ ਖਣੋ ਸ਼ਾਇਦ ਪੈਸਾ ਖਣੋ, ਜਿਹੜੇ ਜਿਹੜੇ ਪੈਸੇ ਮਾਤਾ ਨੇ ਇਲਾਜ ਕਰਾਉਣੇ ਸੀ, ਉਹ ਮੈਨੂੰ ਲੱਗਦਾ ਬਾਬਿਆਂ ਚੱਕਰ 'ਚ ਪੈਸੇ ਬਰਬਾਦ ਕਰ ਲਏ। ਹੁਣ ਬਿਲਕੁਲ ਵਿਹਲੇ ਹੋ ਕੇ ਬਹਿ ਗਈ ਆ। ਕੀ ਲੱਗਦਾ ਵੀ ਹੁਣ ਬੱਚਿਆਂ ਦਾ ਇਲਾਜ ਹੋ ਸਕਦਾ? ਬੱਚੇ ਦੋਵੇਂ ਜਿਹੜੇ ਧੀ ਅ, ਧੀਆਂ ਪੁੱਤ ਨੇ, ਭੈਣ ਭਰਾ, ਇਹ ਠੀਕ ਹੋ ਜਾਣਗੇ ਹੁਣ?
ਬਾਈ ਜੀ, ਇਲਾਜ ਬਾਅਦ ਸਿਰਫ ਦਵਾਈਆਂ ਚੱਲਣੀਆਂ, ਪੰਜ ਦਸ ਹਜ਼ਾਰ ਰੁਪਏ ਮਹੀਨੇ ਦੀ ਦਵਾਈ ਆਊਗੀ, ਸਿਰਫ ਦਵਾਈ ਨਾਲ ਹੀ ਪੇਸ਼ੈਂਟ ਠੀਕ ਹੋ ਜਾਣੇ। ਸਿਰਫ ਖਰਾਬ ਹੈਗਾ ਬਾਪੂ ਦਾ ਚੂਲਾ, ਉਹ ਵੀ ਕਲੀਅਰ ਨਹੀਂ ਇਹਨਾਂ ਨੂੰ ਕਿ ਚੂਲਾ ਪੈਣਾ ਕਿ ਨਹੀਂ ਪੈਣਾ। ਸਿਰਫ ਪੰਜ ਸੱਤ ਹਜ਼ਾਰ ਰੁਪਏ ਦੀ ਦਵਾਈ ਨਾਲ ਪਰਿਵਾਰ ਦੀ ਪ੍ਰੋਪਰ ਖੁਸ਼ਹਾਲੀ ਆ ਸਕਦੀ। ਦੋਵੇਂ ਭੈਣ ਨੂੰ ਕੁਝ ਹੋਇਆ ਹੀ ਨਹੀਂ, ਭੈਣ ਨੋਰਮਲ ਚੱਲਦੀ ਫਿਰਦੀ ਆ, ਨੋਰਮਲ ਗੱਲਾਂ ਕਰਦੀ ਆ, ਸਿਰਫ ਕਿਸੇ ਸਾਹਮਣੇ ਸੰਗਦੀ, ਜਿਹਨੂੰ ਡਿਪਰੈਸ਼ਨ ਦਾ ਸ਼ਿਕਾਰ ਕਹਿੰਦੇ ਆ। ਡਿਪਰੈਸ਼ਨ ਦੀ ਬਾਈ ਕੋਈ ਬਿਮਾਰੀ ਬਿਮਾਰੀ ਨਹੀਂ ਆ। ਸਿਰਫ ਮੇਰੇ ਖਿਆਲ ਦੋ ਤਿੰਨ ਹਜ਼ਾਰ ਦੀ ਭੈਣ ਦੀ ਦਵਾਈ ਆਊਗੀ ਤੇ ਦੋ ਚਾਰ ਪੰਜ ਹਜ਼ਾਰ ਦੀ ਬਾਈ ਦੀ ਦਵਾਈ ਆਊਗੀ। ਬਾਈ ਕਿੰਨਾ ਸੌਖਾ ਪੁੰਨ ਕਮਾਉਣਾ, ਇੱਕ ਹੱਥ ਨਾਲ ਦਿੱਤਾ ਦੂਜੇ ਨੂੰ ਪਤਾ ਨਾ ਲੱਗਾ। ਤੇ ਬਾਈ ਉਹ ਕਲਯੁਗ ਕਿਹਾ ਸੀਗਾ, ਇੱਥੇ ਦੇਖਣਾ ਨਾ ਪੈਂਦਾ ਵਾ। ਸ਼ੋਅ ਕਰੋਗੇ ਕਿਸੇ ਨੂੰ ਹੋਰ ਤੱਕ ਇਹ ਵੀਡੀਓ ਪਹੁੰਚੂਗੀ। ਜਿੱਦਾਂ ਮਾਤਾ ਨੇ ਵੀ ਕਿਸੇ, ਅਸੀਂ ਵੀ ਵੀਡੀਓ ਵੇਖ ਕੇ ਆਏ ਆ। ਸ਼ੋਅ ਕਰਨਾ ਚਾਹੀਦਾ, ਹਰ ਇੱਕ ਨੂੰ ਸ਼ੋਅ ਕਰਨਾ ਚਾਹੀਦਾ ਬਾਈ ਜੀ। ਸ਼ੋਅ ਕਰਨਾ ਕਿਸੇ ਹੋਰ ਦੀ ਵੀ ਮਦਦ ਹੋ ਜਾਂਦੀ ਬਾਈ। ਜ਼ਰੂਰ ਇਹਨਾਂ ਵਾਸਤੇ ਰੱਬ ਬਣ ਕੇ ਆਇਆ ਕਰੋ, ਇਦਾਂ ਦੇ ਪਰਿਵਾਰਾਂ ਵਾਸਤੇ। ਇਦਾਂ ਦੇ ਕਾਫੀ ਪਰਿਵਾਰ ਨੇ ਜਿਹੜੇ ਇਲਾਜ ਤੋਂ ਵਾਂਝੇ ਰਹਿ ਜਾਂਦੇ ਨੇ, ਸਿਰਫ ਇੱਕ ਫੋਕੀ ਵਾਹ ਵਾਹ ਕਰਕੇ। ਬਾਈ ਫੋਕੀ ਵਾਹ ਵਾਹ ਤੇ ਬੜੇ ਪੈਸੇ ਫੋੜ ਦਿੰਦੇ ਆ। ਕੱਲ ਨਵਾਂ ਸਾਲ ਲੰਘਿਆ, ਮੇਰੇ ਵਰਗੇ ਨੇ ਬਾਈ ਹਜ਼ਾਰਾਂ ਰੁਪਏ ਡਾਇਆ ਵੀ ਆ, ਸਿੱਧੀ ਜੀ ਗੱਲ, ਪਰ ਉਹੀ ਹਜ਼ਾਰ ਰੁਪਏ ਚੋਂ ਕੋਈ ਪੈਸੇ ਇਹਨਾਂ ਨੂੰ ਦੇ ਜਾਂਦਾ ਤੇ ਮਾਤਾ ਦਾ ਪੁੱਤ ਠੀਕ ਹੋ ਸਕਦਾ ਸੀਗਾ।
ਨਵਦੀਪ ਭਾਈ, ਮੈਨੂੰ ਦੱਸੋ ਵੀ ਤੁਸੀਂ ਹੁਣ ਭੈਣ ਨੂੰ ਮਿਲੇ ਹੋ, ਅ, ਭੈਣ ਦਾ ਕਹਿਣਾ ਵੀ ਉਹਦੀ ਜਿਹੜੀ ਜਵਾਨ ਧੀ ਆ, ਉਹ ਆਪੇ ਹੱਸ ਹੱਸਦੀ ਰਹਿੰਦੀ ਆ, ਆਪੇ ਇਕੱਲੀ ਗੱਲਾਂ ਕਰਦੀ ਰਹਿੰਦੀ ਆ। ਮੈਨੂੰ ਦੱਸੋ ਵੀ ਇਹ ਕੋਈ ਕੀਤਾ ਕਰਾਇਆ ਵਾ, ਕਦੀ ਕਹਿੰਦੀ ਉਹ ਕਿਸੇ ਨੇ ਮਿੱਟੀ ਚੁੱਕ ਲਈ ਆ, ਕਿਸੇ ਨੇ ਕਹਿੰਦਾ ਕੋਈ ਕੀਤਾ ਕਰਾਇਆ ਜ਼ੋਰ ਆ, ਕਿ ਜਾਂ ਇਹ ਮਾਨਸਿਕ ਰੋਗੀ ਦੇ ਲੱਛਣ ਨੇ? ਤੁਸੀਂ ਜ਼ਰੂਰ ਸਾਂਝਾ ਕਰ ਦਿਓ ਕਿ ਤੁਸੀਂ ਅ, ਤੁਹਾਡੀ ਮੈਡੀਕਲ ਲਾਈਨ ਆ, ਤੁਸੀਂ ਵੀ ਲੋਕਾਂ ਨਾਲ ਵਿਚਰਦੇ ਹੋ, ਖਾਸ ਕਰਕੇ ਇਹੋ ਜਿਹੇ ਮਰੀਜ਼ਾਂ ਨਾਲ। ਕਦੀ ਇਹ ਕਹਿੰਦੇ ਸਾਨੂੰ ਮਰੇ ਦੀ ਦੇ ਨੇ, ਕਦੀ ਕਹਿੰਦੇ ਸਾਨੂੰ ਕੋਈ ਦੇਵੀ ਦੇਵਤੇ ਦੇ ਨੇ। ਵਾਕਈ ਕੋਈ ਜ਼ੋਰ ਹੁੰਦਾ ਕੀਤੇ ਕਰਾਏ ਦਾ ਕਿ ਜਾਂ ਸਿਰਫ ਦਵਾਈ ਦੀ ਲੋੜ ਹੁੰਦੀ ਹੈ, ਮਾਨਸਿਕ ਰੋਗੀ ਹੁੰਦੇ ਨੇ?
ਬਾਈ ਜਿਹਨੂੰ ਜਿੰਨਾ ਡਰਦਾ ਵਾ ਓਨਾ ਡਰਾਉਂਦੇ ਨੇ। ਇੱਕ ਕੋਈ ਐਦਾਂ ਦੀ ਕੋਈ ਨਹੀਂ ਹੈਗਾ, ਭੂਤ ਪ੍ਰੇਤ ਵਗੈਰਾ ਕੋਈ ਨਹੀਂ ਹੈ, ਇੱਕ ਸਿਰਫ ਮਨ ਦਾ ਡਰ ਹੁੰਦਾ। ਜਿੰਨਾ ਡਰੋਗੇ ਓਨਾ ਲਾਗੇ ਆਉਣਗੇ, ਇਹ ਚੀਜ਼ਾਂ ਡਰਾਉਂਦੀਆਂ ਨੇ। ਬਾਈ ਆਪਾਂ ਨੂੰ ਇਹ ਡਰਨ ਦੀ ਕੋਈ ਲੋੜ ਨਹੀਂ, ਮਹਾਰਾਜ ਦਾ ਨਾਂ ਲਓ, ਮਹਾਰਾਜ ਦੇ ਬਾਈ ਅੰਗ ਸੰਗ ਹੋਵੇ, ਕੋਈ ਬੰਦਾ ਵਾਲ ਵੀ ਨਹੀਂ ਵਿੰਗਾ ਹੋਣ ਦਿੰਦਾ ਬਾਈ, ਕੁਛ ਵੀ ਨਹੀਂ ਹੈਗਾ। ਸਿਰਫ ਇੱਕ ਮੈਡੀਕਲ ਦਾ ਸਹਾਰਾ ਲਓ। ਮੈਡੀਕਲ ਅੱਜ ਕੱਲ੍ਹ ਬਾਈ ਤੁਹਾਨੂੰ ਪਤਾ ਸਾਇੰਸ ਕਿੰਨੀ ਤਰੱਕੀ ਕਰ ਗਈ ਹੈ, ਸਾਇੰਸ ਦਾ ਸਹਾਰਾ ਲੈ ਕੇ ਲੋਕੀ ਚੰਨ ਤੇ ਪਹੁੰਚ ਗਏ ਯਾਰ, ਹੈ ਵੀ ਇੱਥੇ ਭੂਤ ਪ੍ਰੇਤਾਂ ਦੇ ਚੱਕਰਾਂ 'ਚ ਪਏ ਆ। ਅਸੀਂ ਜ਼ਰੂਰ ਇਹ ਚੀਜ਼ਾਂ ਤੋਂ ਹਟ ਕੇ ਆਪਾਂ ਸਿਰਫ ਜਿਹੜਾ ਮਨੋ ਜਿਹੜੇ ਆਪਣੇ ਮਨੋਵਿਗਿਆਨ ਦੇ ਰੋਗੀ ਨੇ, ਸਿਰਫ ਦਵਾਈਆਂ ਨਾਲ ਠੀਕ ਹੋ ਸਕਦੇ ਨੇ, ਕੋਈ ਬਾਬਾ ਨਹੀਂ ਇਹਨਾਂ ਨੂੰ ਠੀਕ ਕਰ ਸਕਦਾ। ਜਿਹੜਾ ਮਰਜ਼ੀ ਜ਼ੋਰ ਲਾਵੇ, ਜਿਵੇਂ ਕਹਿੰਦੇ ਨਾ ਨਸ਼ੇ ਛਡਾਊ ਵਾਲੇ ਨੂੰ ਫਲਾਣੇ ਨਸ਼ਾ ਛਡਾਊ ਕੇਂਦਰ 'ਚ ਦਾਖਲ ਕਰੀਏ ਤੇ ਉਹਦਾ ਇਲਾਜ ਹੋ ਜਾਊਗਾ। ਬਾਈ ਮੈਂ ਲਿਖ ਕੇ ਦਿੰਦਾ, ਕੋਈ ਇਦਾਂ ਦਾ ਦਾਖਲ ਜਾਵੇ ਕਹਿੰਦਾ ਤੂੰ ਦਾਖਲ ਕਰਾ ਕੇ ਨਸ਼ਾ ਛਡਾ ਸਕਦਾ। ਬਾਈ ਜਿੱਥੋਂ ਤੱਕ ਮੈਂ ਨਹੀਂ ਚਾਹ, ਫੋਰ ਐਗਜ਼ਾਮਪਲ ਮੈਂ ਨਸ਼ਾ ਕਰਦਾ ਚਿੱਟੇ ਦਾ, ਕੋਈ ਤੁਸੀਂ ਨਹੀਂ ਢਾਹ ਸਕਦੇ ਮੇਰਾ, ਜਿੱਥੋਂ ਤੱਕ ਮੈਂ ਨਹੀਂ ਚਾਹਾਂਗਾ ਤੁਸੀਂ ਕੋਈ ਡਾਕਟਰ ਨਹੀਂ ਢਾਹ ਸਕਦਾ। ਆਪਣੇ ਬਾਈ ਅੰਦਰ ਦੀ will power strong ਕਰਨੀ ਪੈਂਦੀ ਆ। ਇਦਾਂ ਦੀ ਬਾਈ ਆਪਣਾ ਜ਼ਰੂਰ ਥੋੜਾ ਜਾਗਰੂਕ ਹੋਣਾ ਪਏਗਾ। ਭੂਤ ਪ੍ਰੇਤ ਵਗੈਰਾ ਕੁਛ ਨਹੀਂ ਹੈਗਾ, ਸਿਰਫ ਅੰਧ ਵਿਸ਼ਵਾਸ ਆ। ਅੰਧ ਵਿਸ਼ਵਾਸਾਂ ਤੋਂ ਹਟ ਕੇ ਬਾਈ ਇੱਧਰਲੇ ਦੂਜੇ ਬੰਨੇ ਆਪਣਾ ਡਾਕਟਰੀ ਦੀ ਸਹਾਇਤਾ ਲੈ ਕੇ ਬਾਈ ਆਪਣਾ ਮਰੀਜ਼ ਠੀਕ ਕਰ ਸਕਦੇ ਪਰਿਵਾਰ।
ਮੇਰੇ ਸੁਣ ਨਵਦੀਪ ਭਾਈ, ਹੁਣ ਪਰਿਵਾਰ ਦੀ ਕਿਸ ਤਰ੍ਹਾਂ ਮਦਦ ਕੀਤੀ ਜਾਊਗੀ? ਅਸੀਂ ਦੇਖਿਆ ਤੁਸੀਂ ਅ, ਮਾਤਾ ਵਾਸਤੇ ਕੋਈ ਰਾਸ਼ਨ ਵੀ ਸਮਾਨ ਵੀ ਲੈ ਕੇ ਆਏ ਸੀ। ਕੀ ਸਮਾਨ ਕੀ ਲੈ ਕੇ ਆਏ ਸੀ ਤੇ ਮਨ 'ਚ ਵਿਚਾਰ ਕਿੱਦਾਂ ਆਇਆ ਵੀ ਮਾਤਾ ਵਾਸਤੇ ਇਹ ਸਮਾਨ ਲਿਆਂਦਾ ਜਾਵੇ?
ਬਾਈ ਜੀ, ਮੈਂ ਗੁੜੀਆ ਦੇ ਘਰ ਪਿੱਗੀ ਬੈਂਕ ਲਗਾਇਆ ਹੋਇਆ, ਜਿਵੇਂ ਬਾਈ ਉਹਦੇ ਕੱਪੜਿਆਂ ਵਾਸਤੇ ਵੱਖਰੇ ਹੁੰਦੇ ਨੇ, ਮੈਂ ਡੇਲੀ ਨਹੀਂ ਕੱਢਦਾ। ਜਿਵੇਂ ਵੀ ਆ ਗੁੜੀਆ ਨੇ ਨਾ ਜਿਵੇਂ ਡੋਨੇਸ਼ਨ ਵਾਸਤੇ ਇੱਕ ਬੁੱਕ ਲਗਾਈ ਸੀਗੀ, ਮੈਂ ਉਹੋ ਹੀ ਭੰਨ ਕੇ ਜਿਹੜੇ ਵੀ ਪੈਸੇ ਇਕੱਠੇ ਹੋਏ ਸੀਗੇ ਮੈਂ ਚੁੱਕ ਕੇ ਮਾਤਾ ਦਾ ਸਮਾਨ ਲਿਆ ਦਿੱਤਾ ਬਾਈ। ਜਿਹੜੀਆਂ ਬਾਈ ਮਾਤਾ ਦੇ ਢਿੱਡੋਂ ਦੁਆਵਾਂ ਨਿਕਲਣਗੀਆਂ ਸਾਰੀਆਂ ਮੇਰੇ ਗੁੜੀ ਵਾਸਤੇ ਆ। ਆਹੀ ਸਿਰਫ ਇੱਕ ਜਰੀਆ ਹੀ ਬਣੇ ਆ, ਜਿਹੜਾ ਗੁੜੀਆ ਦੇ ਪੈਸੇ ਜੋੜੇ ਆ, ਗੁੜੀਆ ਦੇ ਪੈਸੇ ਹੀ ਮਾਤਾ ਤੱਕ ਪਹੁੰਚਾ ਦਿੱਤੇ। ਸਿਰਫ ਸਹੀ ਹੱਥਾਂ 'ਚ ਜਾਣ ਦੀ ਕਮੀ, ਦਸਵੰਧ ਦੀ ਕਮੀ ਨਹੀਂ ਆਪਣੇ ਇੰਡੀਆ ਪੰਜਾਬ 'ਚ ਵੀ ਦਸਵੰਧ ਬਾਈ ਪੰਜਾਬੀ ਪੂਰਾ ਕੱਢਦੇ ਨੇ, ਪਰ ਇੱਕ ਸਹੀ ਜਗ੍ਹਾ ਲੱਗਣ ਦੀ ਲੋੜ ਹੁੰਦੀ ਬਾਈ। ਦਸਵੰਧ ਸਹੀ ਜਗ੍ਹਾ ਲੱਗ ਜਾਵੇ ਨਾ ਬਾਈ, ਮੈਂ ਕਹਿੰਦਾ ਅੰਮ੍ਰਿਤਸਰ 'ਚ ਜੇ ਸੌ ਪਰਸੈਂਟ ਲੋਕੀ ਦਾਨ ਕਰਦੇ ਨਾ ਸੌ ਰੁਪਈਆ, ਦਸ ਪਰਸੈਂਟ ਵੀ ਸਹੀ ਹੱਥਾਂ 'ਚ ਲੱਗਣਾ ਸਟਾਰਟ ਹੋਵੇ, ਕੋਈ ਮਰੀਜ਼ ਲੈ ਆਓ ਬਾਈ ਪੰਜਾਬ ਦਾ ਬਾਈ, ਅੰਮ੍ਰਿਤਸਰ ਪੂਰੇ ਦਾ ਜੋ ਪੰਜਾਬ ਦਾ ਲੈ ਆਓ ਬਾਈ, ਪੈਸਿਆਂ ਕਰਕੇ ਮਰੀਜ਼ ਨਹੀਂ ਮਰਨ ਦਾ, ਸਿਰਫ ਦਸਵੰਧ ਸਹੀ ਹੱਥਾਂ 'ਚ ਲੱਗਣ ਲੱਗ ਪਏ ਬਾਈ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਵੀਰ ਨਵਦੀਪ ਦਾ ਕਹਿਣਾ ਵੀ ਉਹਦੀ ਬੱਚੀ ਦਾ ਛੋਟੇ ਜਿਹੇ ਘਰੇ ਇੱਕ ਪਿੱਗੀ ਬਾਕਸ ਲਗਾਇਆ ਸੀ, ਜਿਸ ਵਿੱਚ ਆਪਣਾ ਦਸਵੰਧ ਕੱਢਦੀ ਸੀ ਅਤੇ ਪੈਸੇ ਜੋੜੇ ਸੀ। ਉਹ ਪਿੱਗੀ ਬੈਂਕ ਜਿਹੜਾ ਤੋੜ ਕੇ ਵੀਰ ਨਵਦੀਪ ਬਾਈ ਅ, ਭੈਣ ਵਾਸਤੇ ਉਹਦਾ ਸਮਾਨ ਜਿਹੜਾ ਦੁਕਾਨਦਾਰੀ ਦਾ ਸਮਾਨ ਲੈ ਕੇ ਆਇਆ। ਬੜੀ ਵੱਡੀ ਸ਼ਲਾਘਾ ਜੋ ਕਦਮ ਹੈ। ਸਾਨੂੰ ਵੀ ਜਿਹੜਾ ਕਿ ਇਸ ਤਰ੍ਹਾਂ ਦੇ ਦਸਵੰਧ ਕੱਢਣੇ ਚਾਹੀਦੇ ਨੇ, ਅਸੀਂ ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਦਸਵੰਧ ਜਿਹੜਾ ਵਾ ਉਹ ਬਹੁਤ ਜ਼ਰੂਰੀ ਆ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਅ, ਭੈਣੇ, ਸੋਚਿਆ ਸੀ ਇਸ ਤਰ੍ਹਾਂ ਵੀਰ ਆਊਗਾ, ਆ ਕੇ ਮਦਦ ਕਰੂਗਾ ਆ ਕੇ? ਕਈ ਮਨ 'ਚ ਵਿਚਾਰ ਹੈਗਾ ਸੀ ਇਸ ਤਰ੍ਹਾਂ ਦਾ?
ਨਹੀਂ ਹੈਗੀ, ਨਹੀਂ ਹੈਗਾ, ਪਤਾ ਹੀ ਨਹੀਂ ਕਿ ਇਹ ਸਾਡੇ ਨਾਲ ਮਤਲਬ ਇਸ ਤਰ੍ਹਾਂ ਵੀਡੀਓ ਬਣਨਗੀਆਂ, ਵੀਡੀਓ ਦੇ ਰਾਹੀਂ ਕੋਈ ਨਾ ਕੋਈ ਸਾਡੀ ਮਦਦ ਕਰੂਗਾ ਆਣ ਕੇ। ਸਾਨੂੰ ਨਹੀਂ ਚਿੱਤ ਚੇਤਾ ਨਹੀਂ ਕੋਈ ਇਹੋ ਜਿਹਾ। ਚਲੋ ਪ੍ਰਭੂ ਉਹਨੂੰ ਜ਼ਿਆਦਾ ਹੋਰ ਦੇਵੇ, ਮਾਲਕ ਉਹਨੂੰ ਹੋਰ ਵਧਾਵੇ। ਜਿਹੜੀ ਬੱਚੀ ਨੇ ਇਸ ਤਰ੍ਹਾਂ ਦਸਵੰਧ ਨਾਲ ਸਾਡੀ ਹੈਲਪ ਕੀਤੀ, ਉਹਨੂੰ ਰੱਬ ਬੱਚੀ ਨੂੰ ਹੋਰ ਪ੍ਰਭੂ ਉਹਨੂੰ ਮਤਲਬ ਉਹਦੀ ਹੈਲਪ ਕਰੇ, ਹੋਰ ਉਹਨੂੰ ਮਿਲੇ।
ਤੇ ਮੈਨੂੰ ਅ, ਮੈਂ ਮੈਨੂੰ ਦੱਸ ਵੀ ਕਿਹੜੇ ਕਿਹੜੇ ਬਾਬਿਆਂ ਤੇ ਗਈ ਆ, ਕਿੱਥੇ ਕਿੱਥੇ ਜਾ ਕੇ ਧੀਆਂ ਪੁੱਤ ਇਲਾਜ ਵਾਸਤੇ ਨੱਕ ਗੋਡੇ ਰਗੜੇ ਸੀ ਤੇ ਕਿੱਥੇ ਕਿੱਥੇ ਜਾ ਕੇ ਇਹਨਾਂ ਵਾਸਤੇ ਅਰਦਾਸ ਬੇਨਤੀ ਕੀਤੀ?
ਉਹ ਤਾਂ ਮੈਂ ਮਤਲਬ ਰੁੜਕੀ ਗਈ ਸੀ, ਰੁੜਕੀ ਉੱਥੇ ਦੋ ਦਿਨ ਮਤਲਬ ਕਿਸੇ ਦੇ ਨਾਲ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਉੱਥੋਂ ਠੀਕ ਹੋ ਜਾਣਾ, ਜੇ ਇਹਨੂੰ ਕੀਤੇ ਕਰਾਏ ਦਾ ਕੋਈ ਨੁਕਸ ਹੋਊਗਾ ਤਾਂ ਮਤਲਬ ਉੱਥੋਂ ਮੱਥਾ ਟੇਕਣ ਦੇ ਨਾਲ ਠੀਕ ਹੋ ਜਾਏਗਾ। ਪਰ ਉਹ ਨਹੀਂ ਗੱਲ ਬਣੀ। ਉਹ ਫਿਰ ਉੱਥੋਂ ਅਸੀਂ ਫਿਰ ਇੱਕ ਰਾਤ ਜਿੱਦਾਂ ਸਵੇਰੇ ਤੜਕੇ ਗਏ ਹਾਂ ਅਤੇ ਅਗਲੇ ਦਿਨ ਮਤਲਬ ਅਸੀਂ ਆ ਗਏ ਹਾਂ। ਫਿਰ ਨਹੀਂ ਉਹੋ ਜਿਹਾ ਹਿਸਾਬ ਕਿਤਾਬ ਲੱਗਾ, ਫਿਰ ਅਸੀਂ ਵਾਪਸ ਆ ਗਏ।
ਕੀ ਲੱਗਦਾ ਨਹੀਂ ਬ- ਬਾਬਿਆਂ ਜਾਣ ਦੀ ਬਜਾਏ ਇਹਨੂੰ ਅ, ਦਵਾ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਇਲਾਜ ਦੀ ਲੋੜ ਲੋੜ ਹੈਗੀ ਆ, ਸ਼ਾਇਦ ਦਵਾਈਆਂ ਨਾਲ ਇਹ ਠੀਕ ਹੋ ਜਾਂਦੀ ਆ?
ਦਵਾਈਆਂ ਵੀ ਦਵਾਈਆਂ ਵੀ ਜੇ ਆਖੋ ਤਾਂ ਦਵਾਈਆਂ ਬੱਚਿਆਂ ਵਾਲੇ, ਉਦੋਂ ਸਾਡੀ ਸੱਸ ਵੀ ਜਿਉਂਦੀ ਸੀ, ਬੱਚਿਆਂ ਵਾਲੇ ਹੋਸਪਿਟਲ ਅਸੀਂ ਦਵਾਈ ਵਾਧੂ ਕਰਵਾਈ ਇਹਦੀ, ਬਹੁਤ ਜ਼ਿਆਦਾ ਕਰਵਾਈ ਹੈ। ਉਦੋਂ ਮੇਰੇ ਮੰਮੀ ਡੈਡੀ ਵੀ ਚਲੋ ਜਿਉਂਦੇ ਸੀ, ਉਹਨਾਂ ਕੋਲ ਵੀ ਹੈਲਪ ਲੈ ਕੇ ਕਰਵਾਉਂਦੀ ਰਹੀ ਹਾਂ। ਅਤੇ ਇਹ ਵੀ ਮਤਲਬ ਦਾਦਾ ਹੀ ਇਹਨਾਂ ਦਾ, ਉਹ ਵੀ ਮਤਲਬ ਜਿੰਨੀ ਕਮਾਈ ਲਿਆਉਣੀ ਉਹਨਾਂ ਨੇ ਇਹਦੇ 'ਤੇ ਲਾ ਦੇਣੀ। ਅਤੇ ਚਲੋ ਉਦੋਂ ਰਲ ਮਿਲ ਕੇ ਸਾਰੇ ਜਾਣੇ ਕਰਦੇ ਰਹੇ ਆ, ਪਰ ਸਾਡੇ ਕੋਲ ਜ਼ਿਆਦਾ ਮਤਲਬ ਵੱਡੇ ਡਾਕਟਰਾਂ ਕੋਲ ਨਹੀਂ ਖੜਿਆ ਗਿਆ।
ਕੀ ਲੱਗਦਾ ਵੱਡੇ ਡਾਕਟਰ ਕੋਲ ਖੜਦੇ ਤੇ ਸ਼ਾਇਦ ਅੱਜ ਠੀਕ ਹੋ ਜਾਂਦਾ, ਅੱਜ ਤੁਹਾਡਾ ਸਹਾਰਾ ਬਣਦਾ, ਤੁਹਾਡੀ ਬੁੱਢੇ ਆਪਣੇ ਤੁਹਾਡੀ ਮਦਦ ਕਰਦਾ, ਤੁਹਾਨੂੰ ਇਸ ਵੇਲੇ ਆਰਾਮ ਕਰਨਾ ਪੈਂਦਾ?
ਕਿਸੇ ਨੇ ਹਾਂ, ਕਿਸੇ ਨੇ ਕਿਹਾ ਸੀ ਕਿ ਉਹ ਮਤਲਬ ਜਿਹੜਾ ਦਿਮਾਗੀ ਹੋਸ ਹੋਸਪਿਟਲ ਆ, ਉੱਥੇ ਇਹਨੂੰ ਲੈ ਕੇ ਜਾਓ, ਇਹਦਾ ਆਪਰੇਸ਼ਨ ਹੀ ਹੋਣਾ, ਇਹਦੇ ਨਾਲ ਠੀਕ ਹੋ ਜਾਣਾ। ਪਰ ਸਾਨੂੰ ਉੱਥੇ ਮਤਲਬ ਖੜਨ ਦੇ ਨਾਲ ਪੈਸੇ ਵੀ ਤਾਂ ਚਾਹੀਦੇ ਸੀ, ਪੈਸੇ ਇੰਨੇ ਹੈ ਨਹੀਂ ਸੀ ਉਦੋਂ ਸਾਡੇ ਕੋਲ।
ਮਤਲਬ ਜਿ ਅਸੀਂ ਤਾਂ ਨਾਲੋਂ ਨਾਲ ਲਿਆ ਕੇ ਇਹਦਾ ਇਲਾਜ ਕਰਾਉਂਦੇ ਹਾਂ ਵੀ ਜਿੰਨੇ ਕੁ ਆਉਂਦੇ ਸੀ ਓਨੇ ਕੁ ਫਿਰ ਦਵਾਈ ਲੈ ਆਈਦੀ ਸੀ। ਆਹ ਵਾਲੇ ਬੱਚਿਆਂ ਵਾਲੇ ਹੋਸਪਿਟਲ ਉਦੋਂ ਦਾਖਲ ਕਰਾਇਆ ਸੀ ਅਤੇ ਉੱਥੇ ਫਿਰ ਜਿੰਨੇ ਕੁ ਆਉਂਦੇ ਸੀ ਓਨੇ ਕੁ ਲੈ ਜਾਈਦਾ ਸੀ, ਮਤਲਬ ਉੱਥੇ ਹੀ ਦਾਖਲ ਸੀ। ਅਤੇ ਰਾਤ ਨੂੰ ਸ਼ਾਮਾਂ ਨੂੰ ਰੋਜ਼ ਇਹਨਾਂ ਨੇ ਥਰੀ ਵੀਲਰ ਚਲਾਉਣਾ, ਉਦੋਂ ਕਿਰਾਏ 'ਤੇ ਇੱਕ ਥਰੀ ਵੀਲਰ ਸੀ ਸਾਡਾ। ਅਤੇ ਇਹਦੇ ਡੈਡੀ ਇਹਦੇ ਵੀ ਉਹ ਦੂਜਾ ਕੰਮ ਕਰਦੇ ਸੀ ਨਲੀਆਂ ਨੂਲੀਆਂ ਦਾ, ਮਤਲਬ ਜਿਸ ਤਰ੍ਹਾਂ ਨਲੀਆਂ ਦੀ ਉਦੋਂ ਪੰਦਰਾਂ ਦੋ ਹਜ਼ਾਰ ਤਨਖਾਹ ਸੀ, ਇੰਨੀ ਜ਼ਿਆਦਾ ਨਹੀਂ ਸੀ ਹੈਗੀ। ਹੁਣ ਪੰਜ ਛੇ ਹਜ਼ਾਰ ਰੁਪਈਆ ਮਤਲਬ ਹੈਗੀ ਸੀ। ਅਤੇ ਹੁਣ ਉਹ ਉੱਥੋਂ ਹਟ ਕੇ ਅਤੇ ਮੁੜ ਕੇ ਉਹ ਹੁਣ
ਕੀ ਲੱਗਦਾ ਵੀ ਹੁਣ ਨਵਦੀਪ ਬਾਈ ਕਹਿੰਦੇ ਵੀ ਇਲਾਜ ਕਰਾਵਾਂਗੇ ਬੱਚੇ ਦਾ ਹੁਣ ਦੋਵਾਂ ਭੈਣ ਭਰਾਵਾਂ ਦਾ, ਹੁਣ ਤੁਸੀਂ ਇਲਾਜ ਕਰਾਓਗੇ ਨਾਲ ਜਿਵੇਂ ਦੱਸਿਆ ਵੀਰ ਨੇ ਵੀ ਜਾ ਕੇ ਦਵਾਈ ਦਾਰੂ ਦਿਓਗੇ, ਉਹਨਾਂ ਨੂੰ ਕਾਇਮ ਕਰਾਓਗੇ ਹੁਣ ਉਹਨਾਂ ਨੂੰ?
ਨਹੀਂ, ਜਿੱਦਾਂ ਕਹਿਣਗੇ ਜਿੱਦਾਂ ਕਹਿਣਗੇ ਫਿਰ ਉੱਦਾਂ ਹੀ ਕਰ ਲਾਂਗੇ, ਕੋਈ ਗੱਲ ਨਹੀਂ। ਅਸੀਂ ਮਤਲਬ ਜਿਸ ਤਰ੍ਹਾਂ ਵੀ ਕਹਿਣਗੇ ਫਿਰ ਇਹ ਬੇਟੀ ਛੋਟੀ ਨੂੰ ਲੈ ਜਾਊਂਗੀ ਨਾਲ ਅਤੇ ਜਿੱਦੋਂ ਕਹਿਣਗੇ ਫਿਰ ਚੱਲ ਜਾਂਗੇ।
ਤੇ ਮਾਤਾ ਇਹ ਦੱਸ ਵੀ ਹੁਣ ਕੈਮਰੇ ਗਾੜੀ ਜ਼ਰੂਰ ਦੱਸਦੇ ਵੀ ਹੁਣ ਕਿਸੇ ਬਾਬਿਆਂ ਕੋਲ ਕਿਸੇ ਧਾਗਾ ਤਵੀਤ ਕੋਈ ਜਲ ਜੂਲ ਕੁਛ ਨਹੀਂ ਲੈਣਾ ਜਾ ਕੇ ਕਿਤੋਂ ਹੁਣ।
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰ ਲਾਂਗੇ।
ਮਤਲਬ ਰੱਬ ਤੇ ਵਿਸ਼ਵਾਸ ਰੱਖਣਾ, ਰੱਬ ਨੇ ਠੀਕ ਕਰਨਾ ਜਾਂ ਦਵਾਈ ਨਾਲ ਠੀਕ ਕਰਨਾ, ਨਾ ਕਿ ਬਾਬਿਆਂ ਨੇ। ਜੇਕਰ ਬਾਬਿਆਂ ਨੇ ਠੀਕ ਕਰਨਾ ਤਾਂ ਹੁਣ ਤੱਕ ਠੀਕ ਕਰ ਦਿੰਦੇ, ਕਿੰਨੇ ਸਾਲ ਹੋ ਗਏ ਨੇ ਇਹਨਾਂ ਨੂੰ।
ਹਾਂਜੀ ਹਾਂਜੀ, ਉਹਦੇ ਸਾਲ ਕੁ ਦਾ ਹੀ ਜਦੋਂ ਛਿਆਨਵੇਂ ਦਾ ਇਹਦਾ ਜਨਮ ਆ ਅਤੇ ਸਾਲ ਸਤਾਨਵੇਂ ਤੱਕ, ਅਠਾਨਵੇਂ 'ਚ ਮੇਰਾ ਖਿਆਲ ਇਹ ਕੰਮ ਹੋਇਆ, ਸਤਾਨਵੇਂ 'ਚ ਹੋਇਆ ਵਾ, ਅਠਾਨਵੇਂ 'ਚ ਦੂਜੀ। ਅਤੇ ਮਤਲਬ ਇਸ ਤਰ੍ਹਾਂ ਹੀ ਲੈ ਲੈ ਕੇ ਤੁਰੇ ਫਿਰਦੇ ਰਹੇ ਹਾਂ। ਜਦੋਂ ਜਿੱਥੇ ਉਦੋਂ ਇਹਦੀ ਮਤਲਬ ਦਾਦੀ ਵੀ ਜੀਂਦੀ ਸੀ, ਦਾਦੀ ਇਹਦੀ ਨੇ ਵਿਚਾਰੀ ਨੇ ਲੈ ਕੇ ਬੈਠੇ ਰਹਿਣਾ ਅਤੇ ਇਹਦਾ ਸਿਰ ਐਂ ਵੱਜਣਾ, ਇਹਨੇ ਕਿਤੇ ਉਹਨੇ ਤਾਰਨਾ ਨਾ ਥੱਲੇ ਲਾਗੇ ਬੈਠੀ ਰਹਿਣਾ।
ਬਿਲਕੁਲ ਬਿਲਕੁਲ। ਨਵਦੀਪ ਬਾਈ ਕਿਸ ਤਰ੍ਹਾਂ ਦੇਖਦੇ ਹੋ? ਭੈਣ ਦਾ ਕਹਿਣਾ ਵੀ ਜਮਾਂਦਰੂ ਨਹੀਂ ਆ, ਇੱਕ ਸਾਲ ਪਹਿਲਾਂ ਛੋਟਾ ਜਿਹਾ ਸੀ, ਛਿਆਨਵੇਂ ਸ਼ਾਇਦ ਬਰਥ ਆ, ਸਤਾਨਵੇਂ 'ਚ ਸੱਟ ਬੈੱਡ ਤੋਂ ਡਿੱਗਦਾ ਤੇ ਸੱਟ ਲੱਗ ਜਾਂਦੀ ਆ, ਸਿਰ 'ਚ ਕਲੋੜ ਜੰਮ ਜਾਂਦੀ ਜਾਂ ਖੂਨ ਜੰਮ ਜਾਂਦਾ ਜਿਹਨੂੰ ਕਹਿੰਦੇ ਆ ਪੰਜਾਬੀ 'ਚ। ਉਸ ਤੋਂ ਬਾਅਦ ਇਹ ਬਾਬੇ ਚੱਕਰਾਂ 'ਚ ਪੈ ਗਈ, ਇਲਾਜ ਕਰਾਉਣੋਂ ਨਹੀਂ ਕਰਾਇਆ ਤੇ ਅੱਜ ਬੱਚੇ ਦਾ ਕੀ ਹਾਲਾਤ ਹੋ ਗਏ।
ਬਾਈ ਇਸ ਟਾਈਮ ਬੱਚੇ ਦੇ ਹਾਲਾਤ ਬਹੁਤ ਤਰਸਯੋਗ ਨੇ। ਕੰਧਾਂ 'ਚ ਟੱਕਰਾਂ ਮਾਰਦਾ ਰਹਿੰਦਾ, ਉਹਨੂੰ ਸੁੱਧ ਬੁੱਧ ਨਹੀਂ ਆ, ਜਿੱਦਾਂ ਪਿਆ ਉੱਥੇ ਪਿਆ ਰਹਿਣਾ ਸਾਰਾ, ਜਿਵੇਂ ਵਾਈਬ੍ਰੇਟ ਨਹੀਂ ਲੱਗਾ ਹੋਇਆ ਫੋਨ, ਤੇ ਪੁਰਾਣੇ ਜ਼ਮਾਨੇ ਗਿਆਰਾਂ ਸੌ ਨੰਬਰ ਫੋਨ ਦੇ ਆਉਂਦੇ ਸੀਗਾ, ਉੱਦਾਂ ਵਾਈਬ੍ਰੇਟ ਹੁੰਦਾ ਸਾਰੀ ਦਿਹਾੜੀ ਨੇ ਕੰਮੀ ਜਾਣਾ, ਸੁੱਧ ਬੁੱਧ ਨਹੀਂ। ਸਿਰਫ ਇੱਕ ਦਵਾਈਆਂ ਨਾਮ ਮਿਸਗਾਈਡ ਹੋਇਆ ਪਿਆ। ਮਿਸਗਾਈਡ ਹੋਣ ਕਰਕੇ ਬਾਬਿਆਂ ਦੇ ਚੱਕਰਾਂ 'ਚ ਪੈ ਗਏ। ਮਾਤਾ ਵੀਹ ਪੰਜੀ ਸਾਲ ਇੱਦਾਂ ਹੀ ਧੱਕੇ ਖਾ ਲਏ। ਜੇ ਬਾਰੀ ਜ਼ਰੂਰ ਸ਼ਾਇਦ ਮੁੱਢਲੀ ਸਹਾਇਤਾ ਮਿਲੀ ਜਾਂਦੀ ਨਾ, ਫਸਟ ਏਡ ਦਿੱਤੀ ਜਾਂਦੀ ਬਾਈ, ਬੱਚਾ ਇਸ ਟਾਈਮ ਪ੍ਰੋਪਰ ਠੀਕ ਹੋਣਾ ਸੀਗਾ। ਪ੍ਰੋਪਰ ਠੀਕ ਹੋ ਕੇ ਬਾਈ ਨੇ ਬੱਚਿਆਂ ਦਾ ਵਿਆਹ ਹੋਇਆ ਹੋਣਾ ਸੀਗਾ, ਬੱਚਿਆਂ ਜੋਗਾ ਹੋਣਾ ਸੀਗਾ, ਆਪਣੀ ਕਮਾਈ ਕਰਦੇ ਹੋਣਾ ਸੀਗਾ। ਸਿਰਫ ਇੱਕ ਅੰਧ ਵਿਸ਼ਵਾਸ ਕਰਕੇ ਬਾਬਿਆਂ ਦੇ, ਮੈਂ ਕਿਹਾ ਸ਼ਰਮ ਆਉਣੀ ਚਾਹੀਦੀ ਇਹ ਬਾਬਿਆਂ ਨੂੰ ਵੀ ਬਾਈ ਲੁੱਟੋ ਕਿਸੇ ਮੈਂ ਕਿਹਾ ਜੈਨ ਤੱਕ। ਹੁਣ ਪਰਿਵਾਰ ਤੁਹਾਡੇ ਕੋਲ ਅੰਨ੍ਹੇਵਾਹ ਵਿਸ਼ਵਾਸ ਕਰਦੀ, ਮਹੀਨਾ ਮਹੀਨਾ ਸਵਾ ਸਵਾ ਮਹੀਨੇ ਤੁਹਾਡੇ ਕੋਲ ਉੱਥੇ ਚੁਪਹਿਰੇ ਕੱਢਦੀ ਆਉਂਦੀ ਰਹਿੰਦੀ ਹੈ, ਚ ਜਿਹੜੇ ਕਹਿ ਦਿੰਦੇ ਆ ਤੁਹਾਡਾ ਚੌਂਕੀਆਂ ਭਰਦੇ ਆਉਂਦੀ ਰਹਿੰਦੀ ਆ। ਪਰ ਤੁਹਾਨੂੰ ਵੀ ਚਾਹੀਦਾ ਕਿ ਯਾਰ ਇੱਕ ਮਿਸਗਾਈਡ ਨਾ ਕੀਤਾ ਜਾਵੇ। ਜਿੱਥੋਂ ਜੇ ਤੁਹਾਡੇ ਕੋਲ ਹੱਥ ਨਹੀਂ ਪੈਂਦਾ ਤੇ ਬਾਈ ਉਹਨਾਂ ਨੂੰ ਛੱਡ ਦਈਏ, ਅਗਰ ਦਵਾਈਆਂ ਲਈ ਆਪਣੀ ਸਹਾਇਤਾ ਨਾਲ ਪੇਸ਼ੈਂਟ ਠੀਕ ਕਰ ਲਵੇ। ਤੁਸੀਂ ਇੱਕ ਫੋਕੀ ਮੈਂ ਕਿਹਾ ਢਕੁੰਜ ਕਰਕੇ ਆਪਣੇ ਸਾਡੇ ਡੇਰੇ ਆਉਂਦੀ ਰਹੂਗੀ, ਡੇਰੇ ਆਉਣ ਕਰਕੇ ਤਾਂ ਇਸ ਟਾਈਮ ਪਰਿਵਾਰ ਦਾ ਬਹੁਤ ਬੁਰਾ ਹਾਲ ਹੋ ਚੁੱਕਾ।
ਕੀ ਲੱਗਦਾ ਨਵਦੀਪ ਬਾਈ ਜੀ, ਬਾਬੇ ਸ਼ਾਇਦ ਜਦੋਂ ਕਹਿ ਦਿੰਦੇ ਵੀ ਭੈਣ ਇਹਨੂੰ ਲੈ ਜਾ ਘਰੇ, ਕੁਛ ਨਹੀਂ ਹੋਇਆ ਇਹਨੂੰ, ਕੋਈ ਚਮੜਿਆ ਨਹੀਂ ਆ, ਕੋਈ ਗੱਲਬਾਤ ਨਹੀਂ ਹੈਗੀ, ਇਹਨੂੰ ਸਿਰਫ ਦਵਾਈ ਦੀ ਲੋੜ ਆ, ਜੇ ਕਹਿ ਦਿੰਦੇ ਮੈਨੂੰ ਲੱਗਦਾ ਤੇ ਸ਼ਾਇਦ ਇਲਾਜ ਕਰਾਉਂਦੀ ਵੀ ਭੈਣ ਮੰਨ ਕੇ ਇਹਦਾ ਕਹਿਣਾ ਤੇ ਅੱਜ ਮੁੰਡਾ ਠੀਕ ਹੋ ਜਾਂਦੇ, ਧੀਆਂ ਆਪਾਂ ਦੋਵੇਂ ਠੀਕ ਹੁੰਦੇ।
ਬਾਈ ਜੀ ਉਦੋਂ ਹੀ ਕਹਿ ਦਿੰਦਾ ਉਹਨਾਂ ਦੀ ਦੁਕਾਨਦਾਰੀ ਖਤਮ ਹੋਣੀ ਸੀ ਬਾਈ ਜੀ। ਮਾਤਾ ਨੇ ਮੈਂ ਕਿਹਾ ਸ਼ਾਇਦ ਜਿਵੇਂ ਜਿੰਨੀ ਵੀ ਜਾਣੀ ਕਿ ਘੱਟੋ ਘੱਟ ਸੌ ਪੰਜਾਹ ਸੌ ਤੇ ਮੱਥਾ ਟੇਕਦੀ ਹੋਊਗੀ। ਉਹਨਾਂ ਦੀ ਦੁਕਾਨਦਾਰੀਆਂ ਬੜੀਆਂ ਬਾਈ ਜੀ, ਏਡੇ ਏਡੇ ਗੂਗਲਾਂ ਕੱਢੀਆਂ ਪਈਆਂ ਅਗਲਿਆਂ ਨੇ, ਸਾਡੇ ਤੋਂ ਜ਼ਿਆਦਾ ਤਾਂ ਬਾਈ ਉਹ ਕਮਾਉਂਦੇ ਨੇ।
ਕੋੜਾ ਸੱਚ ਹੈ ਬਾਈ ਜੀ। ਸਾਡੇ ਨਾਲ ਅਸੀਂ ਸਵੇਰੇ ਮੈਂ ਸਾਢੇ ਪੰਜ ਵਜੇ ਉੱਠ ਕੇ ਜਾ ਕੇ ਕੁੱਤਿਆਂ ਤਰ੍ਹਾਂ ਕੰਮ ਕਰੀਦਾ। ਸਵੇਰੇ ਉੱਠ ਕੇ ਜਾ ਕੇ ਹਾਈ ਲੋਕੀ ਉੱਠਦੇ ਨੇ, ਉਦੋਂ ਕੰਮ ਕਰਕੇ ਆ ਜਾਈਦਾ ਬਾਈ ਸਾਢੇ ਸਾਢੇ ਪੰਜ ਵਜੇ, ਤੇ ਉਹਨਾਂ ਨੂੰ ਬਾਈ ਬੈਠੇ ਬਿਠਾਏ ਮਿਲਦੇ ਨੇ ਦੇਸੀ ਘਿਓ ਬਾਈ, ਕੋਲੀਆਂ ਇੰਨਾ ਕੁ ਸਾਹ ਹੋਊ ਤੇ ਇੰਨੀ ਇੰਨੀ ਘਿਓ ਨਾਲ ਕੋਲੀ ਭਰੀ ਹੁੰਦੀ ਆ, ਉਹ ਖਾਂਦੇ ਨੇ। ਸਾਡੇ ਨਾਲ ਵਧੀਆ ਰਹਿਣ ਸਹਿਣ ਉਹਨਾਂ ਦਾ ਬਾਬਿਆਂ ਦਾ, ਪਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਕਿ ਇਹ ਜ਼ਿਆਦਾ ਕਿਸੇ ਨੂੰ ਮਿਸਗਾਈਡ ਨਾ ਕੀਤਾ ਜਾਵੇ। ਜੇ ਤੁਹਾਡੇ ਕੋਲ ਨਹੀਂ ਹੈਗਾ ਕੁਛ ਇਹੋ ਜਿਹਾ ਦਾ ਕਿ ਪਰਿਵਾਰ ਨੂੰ ਆਪਣੇ ਮਗਰ ਲਾਉਣ ਦੀ ਬਜਾਏ ਨਾ ਬਾਈ ਉਹਨੂੰ ਮੁੱਢਲੀ ਸਹਾਇਤਾ ਮੈਂ ਜਿਹੜੀ ਫਸਟ ਏਡ ਦਿੱਤੀ ਜਾਵੇ ਤੇ ਪਰਿਵਾਰ ਪ੍ਰੋਪਰ ਠੀਕ ਹੋ ਜਾਵੇ ਬਾਈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਨਵਦੀਪ ਬਾਈ ਨੇ ਇੱਕ ਸੁਨੇਹਾ ਦਿੱਤਾ ਵਾ ਖਾਸ ਕਰਕੇ ਆ ਉਹਨਾਂ ਮਾਵਾਂ ਨੂੰ, ਉਹਨਾਂ ਭੈਣ ਭਰਾਵਾਂ ਨੂੰ, ਭਾਈ ਅੱਜ ਦੇ ਜ਼ਮਾਨੇ ਤੁਹਾਡੇ ਬੱਚਿਆਂ ਨੂੰ ਇਲਾਜ ਦੀ ਲੋੜ ਆ, ਤੇ ਮੰਨ ਲਓ ਜੇ ਦਿਮਾਗੀ ਹਾਲਾਤ ਠੀਕ ਨਹੀਂ ਆ ਤੇ ਮਾਨਸਿਕ ਰੋਗੀ ਨੇ ਤੇ ਦਵਾਈ ਦੀ ਲੋੜ ਆ, ਨਾ ਕਿ ਬਾਬਿਆਂ ਦੀ ਲੋੜ ਆ। ਜੇਕਰ ਉਸ ਪਰਮਾਤਮਾ ਤੇ ਰੱਬ ਦੇ ਵਿਸ਼ਵਾਸ ਕਰਨਾ, ਉਸ ਰੱਬ ਤੋਂ ਵੱਡਾ ਕੋਈ ਨਹੀਂ ਆ। ਇਸ ਕਰਕੇ ਆਪਣੇ ਧੀਆਂ ਪੁੱਤ ਨੂੰ ਇਲਾਜ ਕਰਾਓ, ਦਵਾਈ ਦਵਾਓ, ਨਾ ਕਿ ਬਾਬਿਆਂ 'ਚ ਚੱਕਰਾਂ 'ਚ ਪੈ ਕੇ ਉੱਜੜ ਜਾਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।